ਸੰਗਰੂਰ ਚੋਣ ਮੈਦਾਨ ਵਿੱਚ ਆਜ਼ਾਦ ਉਮੀਦਵਾਰ ਵਜੋਂ ਉਤਰੇ ਗਾਇਕ ਹਾਕਮ ਬਖਤੜੀਵਾਲਾ ਨੇ ਆਪਣੀ ਨਾਮਜ਼ਦਗੀ ਵਾਪਸ ਲੈ ਲਈ ਹੈ। 14 ਤਰੀਕ ਨੂੰ ਉਹਨਾਂ ਆਪਣੀ ਪਤਨੀ ਬੀਬੀ ਦਲਜੀਤ ਕੌਰ ਅਤੇ ਸਮਰਥਕਾਂ ਦੇ ਨਾਲ ਸੰਗਰੂਰ ਲੋਕ ਸਭਾ ਹਲਕੇ ਤੋਂ ਨਾਮਜ਼ਦਗੀ ਭਰੀ ਸੀ। ਕਾਰਨ ਦੱਸਦਿਆਂ ਹਾਕਮ ਨੇ ਕਿਹਾ ਕਿ ਆਜ਼ਾਦ ਉਮੀਦਵਾਰ ਅਲੱਗ-ਅਲੱਗ ਲੜਨ ਦੀ ਬਜਾਏ ਇਕੱਠੇ ਹੋ ਕੇ ਲੜਨ ਤੇ ਹੁਣ ਉਹ ਚੋਣ ਮੈਦਾਨ ਵਿੱਚ ਉਤਰੇ ਆਪਣੇ ਸਾਥੀ ਆਜ਼ਾਦ ਉਮੀਦਵਾਰ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨੂੰ ਜਿਤਾਉਣ ਦੇ ਲਈ ਜ਼ੋਰ ਲਗਾਉਣਗੇ। ਐਨਾ ਹੀ ਨਹੀਂ, ਗਾਇਕ ਹਾਕਮ ਬਖਤੜੀਵਾਲਾ ਨੇ ਐਲਾਨ ਕੀਤਾ ਹੈ ਕਿ ਅਗਲੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਅਤੇ ਉਹਨਾਂ ਦੀ ਟੀਮ ਹੋਰ ਵੀ ਤਗੜੀ ਹੋ ਕੇ ਚੋਣ ਮੈਦਾਨ ਵਿੱਚ ਨਿਤਰੇਗੀ।
ਆਪਣੀਆਂ ਪਹਿਲਾਂ ਵੀ ਜੀ ਇਸ ਵਿਸ਼ੇ ਤੇ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਪੰਜਾਬ ਦੇ ਭਵਿੱਖ ਅਤੇ ਲੋਕਾਂ ਦੇ ਹਿੱਤਾਂ ਵਾਸਤੇ ਕੁਝ ਲੋਕਾਂ ਨੂੰ ਕੁਰਬਾਨੀਆਂ ਕਰਨੀਆਂ ਹੀ ਪੈਣਗੀਆਂ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਲਈ ਚਿੰਤਤ ਨੇ, ਮੌਜੂਦਾ ਸਰਕਾਰਾਂ ਦੀਆਂ ਨੀਤੀਆਂ ਦੇ ਤੇ ਕਰਪਟ ਲੀਡਰਸ਼ਿਪ ਦੇ, ਗੰਧਲੀ ਹੋਈ ਰਾਜਨੀਤੀ ਦੇ ਖਿਲਾਫ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਉਹ ਵੱਖੋ ਵੱਖ ਲੜਨਗੀਆਂ ਤਾਂ ਆਪਸ ਦੇ ਵਿੱਚ ਟਕਰਾ ਕੇ ਮੇਰੇ ਹਿਸਾਬ ਨਾਲ ਵੀ ਉਹ ਗੌਰਮੈਂਟ ਦਾ ਹੀ ਫਾਇਦਾ ਕਰਦੀਆਂ ਨੇ। ਮੁੜ ਕੁੜ ਕੇ ਉਹੀ ਲੀਡਰ ਫਿਰ ਜਿੱਤਣਗੇ ਜਦੋਂ 20 20 30 30 ਇਕੱਠੇ ਹੋ ਕੇ ਲੋਕ ਆਜ਼ਾਦ ਉਮੀਦਵਾਰ ਸੰਘਰਸ਼ ਕਰਨਗੇ, ਲੜਨਗੇ, ਵੋਟਾਂ ਵੰਡ ਹੋ ਜਾਣਗੀਆਂ। ਮੈਂ ਸਮਝਦਾ ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ, ਇੱਕ ਵੱਡਾ ਚਿਹਰਾ ਪੰਜਾਬ ਦਾ ਹੋਣ ਦੇ ਨਾਤੇ ਵੀ ਕਿਉਂ ਨਾ ਇਸ ਕੁਰਬਾਨੀ ਦਾ ਜਿਹੜਾ ਮੁੱਢ ਹੈ ਉਹ ਹਾਕਮ ਬਖਤੜੀਵਾਲਾ ਬੰਨੇ, ਇਹ ਸਿਹਰਾ ਮੇਰੇ ਤੇ ਵੱਜੇ। ਇਹਦੀ ਸ਼ੁਰੂਆਤ ਜਿਵੇਂ ਕੁਝ ਲੋਕ ਅਸੀਂ ਪਿਛਲੇ ਬਹੁਤ ਚਿਰ ਤੋਂ ਲੱਗੇ ਹੋਏ ਹਾਂ, ਇੱਕ ਸੋਚ ਵਾਲੇ, ਇੱਕ ਮਿਸ਼ਨ ਵਾਲੇ, ਇੱਕ ਸਮਝ ਵਾਲੇ ਤੇ ਇੱਕੋ ਸੋਚ ਵਾਲੇ ਅਸੀਂ ਲੋਕ ਅਲੱਗ-ਅਲੱਗ ਕਿਉਂ ਲੜੀਏ? ਮੈਂ ਇਸ ਕਰਕੇ ਇਹ ਕਦਮ ਚੁੱਕਿਆ ਕਿ ਬਾਕੀ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਆਜ਼ਾਦ ਉਮੀਦਵਾਰ ਲੜਨਗੇ, ਉਹਨਾਂ ਨੂੰ ਸੁਨੇਹਾ ਦੇਣ ਵਾਸਤੇ ਕਿ ਜਦੋਂ ਤੱਕ ਅਸੀਂ ਆਪ ਹੀ ਇਕੱਠੇ ਨਹੀਂ, ਅਸੀਂ ਪਬਲਿਕ ਤੋਂ ਇਕੱਠ ਕਿਵੇਂ ਭਾਲਦੇ ਹਾਂ? ਅਸੀਂ ਪਬਲਿਕ ਨੂੰ ਤਾਂ ਕਹਿੰਦੇ ਹਾਂ ਵੀ ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੁਸੀਂ VOTING ਕਰੋ। ਅਸੀਂ ਆਪਸ ਦੇ ਵਿੱਚ ਜੇ ਇਕੱਠੇ ਨਹੀਂ ਹੋ ਸਕਦੇ ਤਾਂ ਅਸੀਂ ਲੋਕਾਂ ਤੋਂ ਕੀ ਆਸ ਕਰਾਂਗੇ?
ਹਾਕਮ ਜੀ, ਤੁਸੀਂ ਇਕੱਠੇ ਹੋ ਕੇ ਲੜਨ ਦੀ ਗੱਲ ਕਰੀਏ, ਪਰ ਨੋਮੀਨੇਸ਼ਨ ਵਾਪਸ ਸਿਰਫ ਤੁਸੀਂ ਲਈ ਹੈ, ਹੋਰ ਕਿਸੇ ਨੇ ਨਹੀਂ ਲਈ।
ਮੈਂ ਜਿਹੜੀ ਗੱਲ ਤੁਹਾਨੂੰ ਕੀਤੀ ਹੈ ਵੀ ਕੁਰਬਾਨੀ ਦਾ ਕੋਈ ਤਾਂ ਬੰਦਾ ਮੁੱਢ ਬੰਨੂਗਾ। ਸਭ ਤੋਂ ਪਹਿਲਾਂ ਇਹ ਜਿਹੜਾ ਆਮ ਬੰਦੇ ਜੇ ਲੈਂਦੇ ਤਾਂ ਉਹਨਾਂ ਦਾ ਰਿਜ਼ਲਟ ਵੀ ਕੀ ਜਾਣਾ ਸੀ, ਕਿੰਨਾ ਕੁ ਉਹਦਾ ਸੁਨੇਹਾ ਜਾਣਾ ਸੀ। ਮੈਨੂੰ ਪੰਜਾਬ ਦੇ ਪ੍ਰੈਸ ਨੇ ਹਮੇਸ਼ਾ ਸਿਰ ਮੱਥੇ ਤੇ ਰੱਖਿਆ, ਸਿਰ ਅੱਖਾਂ ਤੇ ਬਿਠਾਇਆ, ਹਰ ਖੇਤਰ 'ਚ, ਹਰ ਟਾਈਮ 'ਚ। ਤੇ ਮੇਰੇ ਵਰਗੇ ਬੰਦੇ ਨੂੰ, ਇੱਕ ਨੋਨ ਆਦਮੀ ਨੂੰ ਇਹ ਕਦਮ ਚੱਕਣਾ ਮੈਂ ਬਿਹਤਰ ਸਮਝਿਆ ਕਿ ਮੇਰਾ ਸੁਨੇਹਾ ਜਿਹੜਾ ਵੱਡਾ ਜਾਊਗਾ ਦੁਨੀਆ ਭਰ 'ਚ ਤੇ ਕੁਝ ਲੋਕ ਹੈ ਜਿਹੜੇ ਉਹ ਸਮਝਣਗੇ ਵੀ ਅਸੀਂ ਨਿਰਸਵਾਰਥੀ ਲੋਕ ਹੈ, ਅਸੀਂ ਕਿਸੇ ਸਵਾਰਥ ਹਿੱਤ ਰਾਜਨੀਤੀ 'ਚ ਨਹੀਂ ਆਏ, ਅਸੀਂ ਸਿਰਫ ਸੇਵਾ ਵਾਸਤੇ ਔਰ ਸੱਚਮੁੱਚ ਵਿਗੜੇ ਹੋਏ ਨਿਜ਼ਾਮ ਨੂੰ ਬਦਲਣ ਵਾਲੇ ਲੋਕ ਹੈ। ਅਸੀਂ ਇਸ ਪ੍ਰਤੀ ਸੁਹਿਰਦ ਹੈ, ਆਪਣੀਆਂ ਜ਼ਿੰਮੇਵਾਰੀਆਂ ਨੂੰ ਜਾਣਦੇ ਹਾਂ, ਸਮਝਦੇ ਹਾਂ ਔਰ ਇਹ 4 ਤਰੀਕ ਤੋਂ ਬਾਅਦ ਅਸੀਂ ਲੋਕਾਂ ਦੀ ਜੰਗ ਤਾਂ ਇਹ 4 ਤਰੀਕ ਨੂੰ ਖਤਮ ਹੋ ਜੂਗੀ, ਅਸੀਂ ਸ਼ੁਰੂ ਕਰਨ ਵਾਲੇ ਹਾਂ। 4 ਤਰੀਕ ਨੂੰ ਤੁਹਾਡੇ ਪ੍ਰੈਸ ਦੇ ਚਰਨਾਂ ਦੇ ਵਿੱਚ 4 ਤੋਂ ਬਾਅਦ ਅਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਲੈ ਕੇ ਉਲੀਕ ਰਹੇ ਹਾਂ ਪੰਜਾਬ ਪੱਧਰ ਦਾ।
ਸੰਗਰੂਰ ਤੁਸੀਂ ਇੱਕ ਮੰਚ ਤੇ ਲੜਾਈ ਦੀ ਗੱਲ ਕਰੀ ਆ ਤਾਂ ਸੰਗਰੂਰ ਲੋਕ ਸਭਾ ਸੀਟ ਤੋਂ ਕਿੰਨੇ ਉਮੀਦਵਾਰ ਜਿਹੜੇ ਹੈਗੇ ਆ ਤੁਸੀਂ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ?
ਪਰ ਤੁਸੀਂ ਸਰ ਜਿਹੜੀ
ਅਸੀਂ ਇਕੱਲੇ ਸੰਗਰੂਰ ਤੋਂ 5-7 ਹੈਗੇ ਹਾਂ ਜੀ।
ਕੌਣ ਕੌਣ ਨੇ, ਕੀ ਕੀ ਨਾਮ ਨੇ ਜੀ?
ਇਹ ਕਾਲੜਾ ਜੀ ਨੇ, ਸੇਖੋਂ ਹੈ, ਹਾਕਮ ਬਖਤੜੀਵਾਲਾ ਹੈ, ਠੀਕ ਹੈ, ਉਹ ਕੁੜੀ ਦੇ ਪੇਪਰ ਰੱਦ ਹੋ ਗਏ, ਸਾਡੀ ਸਿੱਪੀ ਸ਼ਰਮਾ ਹੈ, ਵਗੈਰਾ ਵਗੈਰਾ ਕਾਫੀ ਅਸੀਂ।
ਤੁਹਾਨੂੰ ਕੀ ਲੱਗਦਾ ਕਿ ਵਕੀਲ ਸਾਹਿਬ, ਕਿ ਜਿਵੇਂ ਤੁਸੀਂ ਕਿਹਾ ਕਿ ਕਿਸੇ ਨੂੰ ਅੱਗੇ ਆਉਣਾ ਪਊ, ਤੁਸੀਂ ਅੱਗੇ ਆਏ ਹੋ, ਕੀ ਫਿਰ ਇਹ ਨੋਮੀਨੇਸ਼ਨ ਵੀ ਨਾ ਭਰਦੇ ਤੁਸੀਂ ਪਹਿਲਾਂ ਹੀ, ਮਤਲਬ ਕਿ ਇਹ ਸੁਨੇਹਾ ਦੇ ਦਿੰਦੇ ਕਿ ਮੈਂ ਕਾਗਜ਼ ਨਹੀਂ ਭਰ ਰਿਹਾ, ਤਾਂ ਅਚਾਨਕ ਕਾਗਜ਼ ਵਾਪਸੀ ਦੇ ਉੱਪਰ ਕਈ ਸਵਾਲ ਖੜੇ ਹੁੰਦੇ ਨੇ।
ਜੀ। ਕੁਝ ਇਹ ਸੀਗਾ, ਸਵਾਲਾਂ ਦਾ ਜਵਾਬ ਇਹ ਹੈ ਵੀ ਜਿਹੜਾ ਬਲਵਿੰਦਰ ਸੇਖੋਂ ਹੈ, ਸਾਨੂੰ ਸ਼ੱਕ ਸੀਗਾ ਵੀ ਸਰਕਾਰ ਸ਼ਾਇਦ ਉਹਨਾਂ ਦੇ ਕਾਗਜ਼ ਆ ਜਿਹੜੇ ਉਹ ਰੱਦ ਕਰਨ ਦੀ ਕੋਸ਼ਿਸ਼ ਕਰੇ। ਇਸ ਗੱਲ ਕਰਕੇ ਫਿਰ ਸਭ ਤੋਂ ਵੱਡਾ ਚਿਹਰਾ ਉਸ ਟੀਮ ਦਾ ਮੈਂ ਸੀਗਾ, ਫਿਰ ਲੀਡ ਮੈਂ ਹੀ ਕਰਨੀ ਸੀ, ਇਸ ਕਰਕੇ ਮੈਨੂੰ ਕਾਗਜ਼ ਦਾਖਲ ਕਰਨੇ ਪਏ। ਇਸੇ ਕਰਕੇ ਚੱਕਣ ਦਾ ਵੀ ਰੀਜ਼ਨ ਇਹੀ ਹੋਇਆ।
ਮਤਲਬ ਕਿ ਤੁਹਾਡੀ ਸਹਿਮਤੀ ਨਾਲ ਸੀ, ਅਗਰ ਉਹਨਾਂ ਦੇ ਕਾਗਜ਼ ਤਾਂ ਤੁਸੀਂ ਲੀਡ ਕਰਦੇ।
ਬਿਲਕੁਲ, ਹਾਂ, ਫਿਰ ਉਹ ਤਾਂ ਮੈਂ ਲੀਡ ਕਰਦਾ ਹੀ ਕਰਦਾ ਸੀਗਾ, ਸਾਡੀ ਟੀਮ ਦਾ ਫੈਸਲਾ ਸੀਗਾ।
ਤੁਹਾਨੂੰ ਲੱਗਦਾ ਕਿ ਤੁਸੀਂ ਲੋਕਾਂ 'ਚ ਪ੍ਰਚਾਰ ਲਈ ਆਪਣੇ ਅਲੱਗ ਤੋਂ ਗਏ, ਸੇਖੋਂ ਸਾਹਿਬ ਅਲੱਗ ਤੋਂ ਗਏ, ਦੂਸਰੇ ਜਿਹੜੇ ਸਾਰੇ ਜਥੇਬੰਦੀਆਂ ਅਲੱਗ-ਅਲੱਗ ਤੋਂ ਗਈਆਂ, ਕਿ ਲੋਕ ਤੁਹਾਡੇ ਨਾਲ ਸਾਥ ਦੇਣਗੇ? ਕਿਉਂਕਿ ਜਿਵੇਂ ਲੀਡਰ ਬਦਲਦੇ ਨੇ, ਇਸੇ ਤਰ੍ਹਾਂ ਤੁਸੀਂ ਬਦਲ ਗਏ।
ਨਹੀਂ, ਲੋਕ ਬੜੇ ਚੰਗੇ ਐ, ਅਸੀਂ ਬਦਲੇ ਨਹੀਂ। ਮੈਨੂੰ ਤੁਸੀਂ ਬਦਲਿਆ ਕਿਵੇਂ ਕਹਿ ਸਕਦੇ ਹੋ? ਜੇ ਤਾਂ ਮੈਂ ਕਿਸੇ ਨਹੀਂ ਮੈਂ ਕਿਸੇ ਵੱਡੀ ਪਾਰਟੀ ਤੋਂ, ਫਰਜ਼ ਕਰੋ ਵੱਡੀਆਂ ਵੱਡੀਆਂ ਆਫਰਾਂ ਸੀ, ਕਿਸੇ ਵੱਡੀ ਪਾਰਟੀ ਤੋਂ ਪੈਸੇ ਲੈ ਕੇ ਬੈਠ ਜਾਂਦਾ, ਫਿਰ ਮੇਰੇ 'ਤੇ ਪਬਲਿਕ ਬਲੇਮ ਲਾਉਂਦੀ ਜਾਂ ਪ੍ਰੈਸ ਮੈਨੂੰ ਇਸ ਗੱਲ ਨੂੰ ਕਰਦੀ।
ਨਹੀਂ, ਹੋ ਸਕਦਾ ਹੈ ਕਿ ਲੋਕ
ਮੈਂ ਤਾਂ ਇੱਕ ਸੇਵਾ ਦੀ ਤੌਰ 'ਤੇ ਉਤਰਿਆ ਸੀਗਾ, ਸੇਵਾ ਦੀ ਭਾਵਨਾ ਨਾਲ ਸਾਡੀ ਟੀਮ ਉਤਰੀ ਹੋਈ ਹੈ। ਮੈਂ ਉਹ ਬੰਦੇ ਲਈ ਕਾਗਜ਼ ਚੱਕਦਾ, ਉਸ ਬੰਦੇ ਲਈ ਮੈਂ ਸਪੋਰਟ ਕਰਦਾ, ਉਹਦੇ ਲਈ ਅਲਾਇੰਸ ਕਰਦਾ ਜਿਹੜਾ ਖੁਦ ਨੈੱਟ ਦੇ ਉੱਤੇ, ਜਿਹਨੇ ਉਹ ਗਰੀਬੜੇ ਪਰਿਵਾਰ ਦਾ ਬੱਚਾ ਹੈ, ਵੀ ਉਹਨੇ ਆਪਣਾ ਅਕਾਊਂਟ ਨੰਬਰ ਪਾਇਆ ਵੀ ਮੈਨੂੰ 5-10 ਰੁਪਏ ਹੈਲਪ ਕਰੋ। ਜੇ ਉਸ ਬੰਦੇ ਦੀ ਮੈਂ ਹੈਲਪ ਕਰਦਾ ਤਾਂ ਮੈਂ ਇਸ ਗੱਲ 'ਚ ਗਲਤ ਕਿੱਥੇ ਹਾਂ?
ਨਹੀਂ, ਮੈਂ ਗੱਲ ਇਸ ਲਈ ਕਰਦਾ ਸੀ ਕਿਉਂਕਿ ਕੁਝ ਲੋਕਾਂ ਦਾ ਇਹ ਸੀ ਵੀ ਉਹ ਹਾਕਮ ਬਖਤੜੀਵਾਲਾ ਨੂੰ ਹੀ ਪਿਆਰ ਕਰਦੇ ਨੇ, ਹਾਕਮ ਬਖਤੜੀਵਾਲਾ ਕਰਕੇ ਜੁੜੇ ਨੇ।
ਹੂੰ
ਅਗਰ ਸਿੱਪੀ ਸ਼ਰਮਾ ਖੜੀ ਹੁੰਦੀ ਤਾਂ ਉਹ ਸਿੱਪੀ ਸ਼ਰਮਾ ਦੇ ਨਾਲ ਜੁੜਦੇ, ਸੇਖੋਂ ਸਾਹਿਬ ਖੜੇ ਤਾਂ ਸੇਖੋਂ ਸਾਹਿਬ ਨਾਲ ਜੁੜਦੇ ਉਹ।
ਹਾਂ,
ਮਤਲਬ ਕਿ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਲੱਗੂਗਾ ਕਿ ਹੋ ਸਕਦਾ ਕਿ ਉਹਨਾਂ ਨੂੰ ਉਹ ਲੀਡਰ ਨਾ ਚੰਗੇ ਲੱਗਦੇ ਹੋਣ, ਤੁਹਾਡੇ ਕਰਕੇ ਜੁੜੇ ਹੋਣ।
ਇਹ ਤੁਹਾਡੀ ਮਿਹਰਬਾਨੀ ਹੈ, ਜ਼ਰਾ ਨਵਾਜ਼ੀ ਹੈ, ਤੁਸੀਂ ਬਹੁਤ ਖੂਬਸੂਰਤ ਗੱਲ ਕੀਤੀ ਹੈ। ਪਰ ਅਭੀ ਇਸ਼ਕ ਕੇ ਇਮਤਿਹਾਨ ਬਹੁਤ ਹੈ, ਸਿਤਾਰੋਂ ਸੇ ਆਗੇ ਜਹਾਂ ਬਹੁਤ ਹੈ। ਇਹ ਜਿਹੜਾ ਸਰਕਲ ਹੈ, ਵੈਸੇ ਤਾਂ ਓਨਲੀ 45 ਡੇਜ਼ ਲੱਗਦੇ ਨੇ, ਕਿਸੇ ਨਾ ਕਿਸੇ ਚੋਣ 'ਚ ਸਰਕਾਰ ਦੁਨੀਆ ਨੂੰ ਉਲਝਾਈ ਰੱਖਦੀ ਹੈ। ਵਿਧਾਨ ਸਭਾ ਦੀਆਂ ਚੋਣਾਂ ਵੀ ਕੋਈ ਬਹੁਤੀਆਂ ਦੂਰ ਨਹੀਂ ਹੈਗੀਆਂ, ਵੈਸੇ ਤਾਂ 3 ਸਾਲ ਦਾ 2.5 ਸਾਲ ਦਾ ਸਮਾਂ ਹੀ ਬਕਾਇਆ ਹੈ। ਪਰ ਕੁਝ ਲੋਕ, ਜੇ ਫਰਜ਼ ਕਰੋ ਸਰਕਾਰ ਨੇ ਕੁਝ ਮੰਤਰੀ ਤੇ MLA ਉਤਾਰੇ ਹੋਏ ਨੇ ਚੋਣ ਦੇ ਵਿੱਚ, ਉਹਨਾਂ ਦੀਆਂ ਸੀਟਾਂ ਖਾਲੀ ਹੋਣਗੀਆਂ, ਉਪ ਚੋਣਾਂ ਹੋਣਗੀਆਂ। ਹਾਕਮ ਬਖਤੜੀਵਾਲਾ ਸਭ ਤੋਂ ਵੱਡਾ ਲੀਡਰ ਸਭ ਤੋਂ ਵੱਡੀ ਲੀਡ ਲੈ ਕੇ ਇਸ ਪਾਰਟੀ ਵੱਲੋਂ ਦਾ ਮੁਖੀ ਹੋਊਗਾ। ਉਹਦੇ ਵਿੱਚ ਅਸੀਂ 3 ਮਹੀਨਿਆਂ ਨੂੰ, 4 ਮਹੀਨਿਆਂ ਨੂੰ ਫਿਰ ਚੋਣਾਂ 'ਚ ਉਤਰਨ ਵਾਲੇ।
ਤਾਂ ਹੁਣ ਜਿਹੜਾ ਚੁਣਾਵ ਪ੍ਰਚਾਰ ਆ, ਉਹਦੇ ਵਿੱਚ ਤੁਸੀਂ ਉਹਨਾਂ ਦਾ ਸਾਥ ਤੁਸੀਂ ਦਓਗੇ ਹੁਣ?
ਉਸ ਟਾਈਮ।
ਬਿਲਕੁਲ ਦਊਗਾ, ਤਾਂ ਦੇਣੇ ਪੈਣੇ ਜੀ।
ਹਾਕਮ ਜੀ, ਇੱਕ ਸਵਾਲ ਸੀ, ਹੁਣ ਤੱਕ ਤੁਸੀਂ ਜਿਵੇਂ ਗੱਲ ਕਰੀਏ ਆਜ਼ਾਦ ਉਮੀਦਵਾਰੀ ਲੜ ਰਹੇ ਹੋ ਤਾਂ ਖਰਚੇ ਸਾਰੇ ਤੁਹਾਡੇ ਹੋਏ ਨੇ, ਤੁਹਾਨੂੰ ਉੱਪਰੋਂ ਕੋਈ ਪਾਰਟੀ ਫੰਡ ਦੇਣ ਦਾ ਨਹੀਂ ਹੈਗੇ, ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਆਪਣੇ ਖਰਚੇ ਆਪ ਕਰੋਗੇ ਜਾਂ ਕੋਈ ਨਾ ਕੋਈ ਜਿਹੜਾ ਨੋਮੀਨੇਟ ਆ ਜਾਂ ਉਹੀ ਖਰਚਾ ਕਰੂਗਾ ਸਰ?
ਜੇ ਵੀ ਨਹੀਂ, ਨੋਮੀਨੇਟ ਵਿਚਾਰੇ ਕੋਲ ਕਿੱਥੋਂ ਆਇਆ ਜੀ ਕੁਛ? ਅਸੀਂ ਸਾਰੇ ਜਿਵੇਂ ਆਪਾਂ ਆਪਣੇ ਤੌਰ 'ਤੇ ਸੰਘਰਸ਼ੀਲ ਲੋਕ ਹੈ, ਸੰਘਰਸ਼ ਨੂੰ ਤਾਂ ਅੱਗੇ ਵਧਾਉਣਾ ਪਊਗਾ, ਔਖੇ ਰਹੀਏ ਚਾਹੇ ਸੌਖੇ ਰਹੀਏ। ਹੁਣ ਪੰਜਾਬ ਲਈ ਨਿਕਲੇ ਆ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।